ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ, ਬਠਿੰਡੇ ਜ਼ਿਲ੍ਹੇ ਪਿੰਡ ਦੁੱਲੇ ਵਾਲੇ ਦੀ ਤੇ ਤਹਿਸੀਲ ਰਾਮਪੁਰਾ ਫੂਲ ਦੀ। ਇੱਕ ਤੁਹਾਨੂੰ ਵੱਡੇ ਸਾਈਜ਼ ਦੀ ਝੋਟੀ ਦਿਖਾਵਾਂਗੇ, ਕਿਉਂਕਿ ਆਪਣੇ ਪਿੰਡ ਦੀ ਘਰ ਦੇ ਨਜ਼ਦੀਕ ਦੀ ਵੀਡੀਓ ਆ ਤੇ ਚੰਗੀ ਮਗਰ ਕੱਟੀ ਤੇ ਘਰ ਦੀ ਬਰੀਡ ਬਾਈਆਂ ਦੀ। ਠੀਕ ਆ, ਗੱਲਬਾਤ ਕਰਾਵਾਂ ਵੀ ਕਿੰਨਾ ਦੁੱਧ ਪਹਿਲੇ ਸੂਆਂ ਦਾ ਕੱਢਿਆ ਵਾ ਘਰ ਦੀ ਝੋਟੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਵੀਰੇ ਗੋਪੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੱਬੇ ਚਾਰ ਸੌ ਦਸ ਬਾਈ, ਉਨਤਾਲੀ ਤਿੰਨ ਸੌ ਬਾਰਾਂ।
ਉਨਤਾਲੀ ਤਿੰਨ ਸੌ ਬਾਰਾਂ।
ਬਾਰਾਂ ਦੁੱਲੇ ਵਾਲਾ ਜੀ, ਬਠਿੰਡਾ ਪਿਆ ਜੀ, ਰਾਮਪੁਰਾ ਫੂਲ ਜੀ।
ਪਿੰਡ ਆਪਣਾ ਵੀਰ? ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਆਪਾਂ ਨੂੰ ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਪੈ ਗਈ ਰਾਮ, ਨੇੜੇ ਆਪਣੇ ਇਧਰਲੇ ਪਾਸੇ ਸਲਾਂਦਪੁਰਾ ਭਾਈ ਰੂਪਾ ਤੇ ਬਰਨਾਲੇ ਜ਼ਿਲ੍ਹੇ ਦੀ ਲਾਸਟ ਪਿੰਡ ਆਪਣਾ ਬਠਿੰਡੇ ਦਾ, ਤੇ ਗਾਂਹ ਆ ਗਿਆ ਜੰਗੀ ਨਾ ਬਰਨਾਲੇ ਦਾ।
ਤੋਂ ਇੱਧਰ ਭਾਈ ਰੂਪਾ ਹੈ। ਹਾਂ ਲਾਸਟ ਪਿੰਡ ਆ, ਹਾਂ ਬਰਨਾਲੇ ਦਾ।
ਓਕੇ ਵੀਰ ਗੋਪੀ, ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਮੱਝ ਲਾ ਲਈਏ ਚਾਹ ਲਾ ਲਈਏ, ਝੋਟੀ ਕੈ ਸੂਏ ਆਪਣੀ ਘਰੇ ਚੋਈ ਪਿਆ?
ਇਹ ਬਾਈ ਤੀਜਾ ਸੂਆ ਸੂਈ ਆ ਹੁਣ।
ਓਕੇ ਜੀ, ਤੇ ਦੋ ਸੂਏ ਘਰੇ ਚੋਈ ਆ।
ਹਾਂਜੀ, ਦੋ ਸੂਏ ਘਰੇ ਸੂਈ ਆ।
ਸਹੀ ਜਾਂ ਵੀਰੇ ਗੋਪੀ, ਕਿੰਨਾ ਕੁ ਦੁੱਧ ਇਹਨੇ ਕੱਢਿਆ ਵਾ
ਪਿਛਲੇ ਸਾਲ ਬਾਈ ਇਹਦਾ ਸੋਲਾਂ ਲੀਟਰ ਦੁੱਧ ਚੋਇਆ ਵਾ ਆਪਣਾ।
ਤੇ ਸੂਈ ਕਦੋਂ ਆ ਬਾਈ?
ਸੂਈ ਅੱਜ ਤੜਕੇ ਆ ਵੀਰੇ,
ਤੜਕੇ ਤੇ ਕੱਟੀ ਫਿਰ ਟੀਕਾ ਪਤਾ ਕਿਹੜਾ ਕਿ ਉਹ ਭਰਾਇਆ ਚੰਗਾ ਹੀ ਆ।
ਟੀਕੇ ਦਾ ਨਹੀਂ ਪਤਾ ਯਾਰ। ਹਾਂ ਚੰਗਾ ਭਰਾ ਵਾ ਟੀਕਾ।
ਓਕੇ, ਸਰਕਾਰੀ ਸੀਮਨ ਵਰਤਦੇ ਆ, ਕਿਉਂਕਿ ਲੋਕਲ ਵੀਡੀਓ ਆ ਗਈ, ਕੋਈ ਐਡੀ ਜਾਣਕਾਰੀ ਵਾਲੀ ਨਹੀਂ ਰੱਖਦੇ। ਤੇ ਐਤਕੀ ਫਿਰ ਓਕੇ ਜੇ ਰੁਪਈਆ।
ਜੇਰ ਆਪਣੇ ਪਈ ਆ, ਉਹ ਪਈ ਆ
ਤੇ ਵੀਰ ਗੋਪੀ ਐਤਕੀ ਦੁੱਧ ਕਿੰਨਾ ਕੱਢ ਦੂਗੀ?
ਬਾਈ ਸੋਲਾਂ ਦਾ ਤਾਂ ਹੱਕ ਹੀ ਹੱਕ ਆ, ਨਹੀਂ ਸੋਲਾਂ ਤੋਂ ਵਧੂਗਾ।
ਸੋਲਾਂ। ਤੇ ਕਿੰਨਾ ਕੁ ਫਿਰ ਬੋਲਾ ਤੜਕੇ ਕੱਢਤਾ ਸੀ?
ਬੋਲਾ ਬਾਈ ਕੱਢਤਾ ਮੰਨ ਕੇ ਚਲੋ ਕੱਟੀ ਰਜਾ ਰਜਾ ਕੇ ਚਾਰ ਸਾਢੇ ਚਾਰ ਕਿਲੋ ਬੋਲਾ ਕੱਢਤਾ।
ਓਕੇ, ਫਿਰ ਚੰਗੇ ਸਟਾਰਟਿੰਗ ਲਓ ਜੀ, ਤੋਰੋ ਇਹਨੂੰ।
ਹਾਂਜੀ
ਸੋਲਾਂ ਤਾਰਾ ਕਰਾਵਾਂ ਚੈੱਕ, ਪਿਓਰ ਮੋਹਰਾ ਚ ਆ ਗਈ। ਚਾਰ ਵੀ ਵਾਲ ਪੂਛ ਦੇ ਵਿੱਚ ਜਿਹੜੇ ਹੁੰਦੇ ਨੇ, ਚਾਰ ਕੁ ਵਾਲ ਸਿਰਫ ਉਹੀ ਚਿੱਟੇ ਆ, ਤੇ ਨਹੀਂ ਪਿਓਰ ਜੈਡ ਬਲੈਕ ਆਪਾਂ ਕਹਿ ਸਕਦੇ। ਕੱਦ ਕਾਠ full size, full weight, full height, ਕਿਤੋਂ ਵੀ ਝੋਟੀ ਖੁੰਝੀ ਨਹੀਂ, ਫੁੱਲ ਥਣਾ ਥੁਣਾ ਦੀ ਪ੍ਰੋਪਰ ਗੈਪ ਦੀ ਪੂਰੀ ਗੈਪ, ਕਿਤੋਂ ਵੀ ਨਹੀਂ ਆਇਆ ਵੀ ਥਣ ਉਹਦੇ ਨੇੜੇ ਕਰ ਦੂ ਜਾਂ ਉਹਦੇ ਨੇੜੇ ਕਰ ਦੂ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਇੱਧਰਲੇ ਪਾਸੇ ਚੈੱਕ ਕਰਾ ਦਿਆਂਗੇ। ਤੇ ਸਾਈਜ਼ ਆਪਾਂ ਤੁਹਾਨੂੰ ਫੇਰ ਬੋਲ ਦਈਏ ਵੱਡੇ ਸਾਈਜ਼ ਦੀ ਆ ਗਈ, ਕੈਮਰਾ ਆਪਾਂ ਨੇੜੇ ਲਾ ਕੇ ਦਿਖਾ ਦਿਆਂਗੇ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਥਣਾਂ ਦੀ, ਥਣਾਂ ਦਾ ਗੈਪ ਮੂਹਰਲੀ ਸਾਈਡ ਤੋਂ ਦਿਖਾ ਦਿੰਦੇ ਆ ਇੱਕ ਨੰਬਰ ਤੇ। ਬਾਕੀ ਦਾ ਕੱਟੀ ਵੀ ਪਲੱਸ ਪੁਆਇੰਟ ਚੰਗੀ ਆ ਮਗਰ। ਆਹ ਦੇਖੋ ਵੀਰੋ, ਬੱਚਾ ਆਪਾਂ ਤੁਹਾਡੇ ਸਾਹਮਣੇ ਛੱਡ ਦਿਆਂਗੇ, ਠੀਕ ਹੈ ਜੀ। ਤੇ ਗਰੰਟੀ ਵਾਲੀ ਆ ਜਮਾਂ, ਜਿੰਨਾ ਦੁੱਧ ਕਹਿਤਾ ਦੇਣ ਦੀ ਉਮੀਦ ਰੱਖਦੀ ਆ। ਤੇ ਬਾਕੀ ਦੀ ਗੱਲ ਸੁੱਕੀ ਤੂੜੀ ਤੇ ਨਹੀਂ ਐਡੀ ਮੱਝ ਨੇ ਝੋਟੀ ਨੇ ਦੁੱਧ ਦੇਣਾ, ਜੇ ਤੁਸੀਂ ਜਾ ਕੇ ਇਹਨੂੰ ਦਾਣਾ ਦਪਾਣਾ ਪਾਓਗੇ ਤਾਂ ਹੀ ਇਹਨੇ ਦੁੱਧ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ, ਬੰਨੋ ਜੀ ਬੱਚਾ, ਥਣਾਂ ਦਾ ਗੈਪ ਕਰਾਵਾਂ ਚੈੱਕ, ਕੇਲੇ ਵਰਗੇ ਥਣ ਕੱਢਿਆ। ਬੈਠੋ ਜੀ ਵੀਰੇ ਥੱਲੇ। ਆਹ ਦੇਖੋ, ਚਵਾਈ ਚਬੂਈ ਦੀ ਪ੍ਰੋਪਰ ਚੰਗੀ। ਗੋਪੀ ਫਿਰ ਚਵਾਈ ਚਬੂਈ ਪੂਰੀ ਇੱਕ ਨੰਬਰ ਆ ਬਾਈ।
ਬਹੁਤ ਵਧੀਆ ਬਾਈ, ਚਵਾਈ ਆ ਤੁਹਾਡੇ ਸਾਹਮਣੇ ਹੀ ਹੁਣ ਇੱਥੇ।
ਠੀਕ ਹੈ, ਠੀਕ ਹੈ।
ਇੱਥੇ ਕੋਈ ਨਹੀਂ।
ਆਹ ਦੇਖੋ ਜੀ, ਮੈਂ ਕਹਿੰਦਾ ਥੱਲਿਓਂ ਦਾ ਯਾਰ ਹੂੰ ਧਾਰ ਦੇ ਦਿਓ, ਮਗਰ ਲੈ ਜਾਓ ਮਾਰੋ ਵੀਰੇ ਗੋਪੀ।
ਧਾਰ ਆ ਬਾਈ, ਗੰਨੇ ਵਰਗੀ ਧਾਰ ਆ।
ਥਣਾ ਥੁਣਾ ਤਾਂ ਫਿਰ ਜੇ ਕੋਈ ਆਨਲਾਈਨ ਵੀ ਮੰਗਾਉਂਦਾ ਕਿਤੋਂ ਕੋਈ ਹਨਾ, ਕੋਈ ਐ ਨਹੀਂ ਗੱਲ।
ਕੋਈ ਬਾਈ ਕਿਸੇ ਪਾਸੋਂ ਖੁੰਝੀ ਨਹੀਂ।
ਓਕੇ ਜੀ, ਕਿਸੇ ਪਾਸੇ ਖੁੰਝੀ ਨਹੀਂ। ਬਸ ਵੀਰੇ ਓਕੇ। ਹਾਂ ਵੀਰੇ, ਡਿਮਾਂਡ ਦੱਸੋ ਇਹਦੀ ਕੀ ਆ ਗਈ?
ਡਿਮਾਂਡ ਬਾਈ ਇੱਕ ਸੱਠ ਮੰਗਦੇ ਆ,
ਇੱਕ ਸੱਠ ਚ ਮਾਨਦਾਨ ਹੋ ਜਾਊਗਾ
ਬਾ ਮਾਨ ਤਾਂ ਨਹੀਂ ਹੋਊਗਾ, ਇਹ ਚ ਬਾਹਲਾ ਕੋਈ ਫਰਕ ਨਹੀਂ।
ਜਮਾ ਤੇਰਾ ਜਾਇਜ਼ ਰੇਟ ਆ ਨਾ, ਵੱਡੀ ਆ ਗਈ ਝੋਟੀ, ਕੋਈ ਉਵੇਂ ਨਹੀਂ ਹੈਗੀ ਵੀ ਛੋਟੀ ਜਿਹੀ ਹੋਵੇ ਨਾ। ਗੋਪੀ ਹੁਣ ਇਹਨੂੰ ਆ ਬਾਲਟੀ ਪਾਸੇ ਕਰਕੇ ਹੁਣ ਗੇੜਾ ਦਵਾਈ।
ਹਾਂ,
ਥਣ ਦੇਖੋ ਜੀ ਕੱਢਿਆ, ਧਾਰਾਂ ਧੂਰਾਂ ਦੀ ਇੱਕ ਨੰਬਰ ਆ ਦੇਖੋ। ਚਲੋ ਜੀ, ਸਿੰਘ ਸੁੰਗ ਦੀ ਜਮਾ ਰੇ ਨਾਲ ਆ ਜੀ ਜਿੰਨੀ ਕੁ ਹੈਗੀ ਆ, ਪਿਓਰ ਜੈਡ ਬਲੈਕ ਹੈਗੀ ਤੇ ਮਗਰ ਬੱਚਾ ਵੀ ਕਰਮਾਈ ਨੇ ਚੰਗਾ ਪਾਤਾ। ਆ ਲਓ ਜੀ, ਸਾਈਜ਼ ਦੀ ਆਪਾਂ ਗੱਲ ਕਰ ਲਈਏ, ਵੱਡੇ ਸਾਈਜ਼ ਦੀ ਹੈਗੀ ਆ। ਦੇਖੋ ਜੀ ਥਣ ਕੱਢਿਆ, ਕੁਆਲਿਟੀ ਪੂਰੀ ਚੰਗੀ ਥਣਾਂ ਦੀ। ਬਾਕੀ ਦੀ ਗੱਲ ਦੁੱਧ ਨੇ ਕੱਢਣੇ ਕੱਢਣਾ। ਹੁਣ ਵੀ ਜੇ ਆਪਾਂ ਇਹਦਾ ਲੇਵਾ ਸਾਢੇ ਚਾਰ ਕਿਲੋ ਤੜਕੇ ਦਾ ਬੋਲਾ ਕੱਢਿਆ, ਕੱਢਣ ਲੱਗ ਜਾਈਏ, ਚੰਗੇ ਇਹਨੇ ਬੋਲਾ ਕੱਢ ਦੇਣਾ। ਆ ਦੇਖੋ ਪਸਮਾ ਦੇਖੋ, ਦੂਜੀ ਸਾਈਡ ਦੇ ਥਣ ਦੇਖ ਲਓ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ ਪਿੱਠ ਪੁੜੇ ਦੀ। ਜੇ ਆਪਾਂ ਇਹਨੂੰ ਅੱਜ ਆਸਾਨ ਜਿੱਡੀ ਕਹਿ ਦਈਏ ਗਰੇ ਨਹੀਂ ਆਪਾਂ ਕਰ ਸਕਦੇ, ਐਡੀ ਕੁ ਝੋਟੀ ਹੈ ਜੀ। ਬਾਕੀ ਦੇ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਇੱਕ ਲੱਖ ਸੱਠ ਹਜ਼ਾਰ ਰੁਪਏ ਤੁਹਾਡਾ ਮਾਨਤਾਨ ਜ਼ਰੂਰ ਹੋ ਆਏਗਾ। ਇਹਦਾ ਕੋਈ ਲਕੀਰ ਨਹੀਂ, ਕੋਈ ਬਾਈ ਦੀ ਲਿਆਂਦੀ ਵੀ ਨਹੀਂ ਹੈਗੀ। ਤੇ ਨੰਬਰ ਬੋਲੀ ਬਾਈ ਫੇਰ।
ਨੱਬੇ ਚਾਰ ਸੌ ਦਸ ਬਾਈ, ਉਨਤਾਲੀ ਤਿੰਨ ਸੌ ਬਾਰਾਂ।
ਹੂੰ ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ। ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।